ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ ਤਰੇਂਠਵਾਂ ਦਿਨ, ਪੰਝੱਤਰ ਦਿਨ ਰੋਜ਼ ਤੁਹਾਨੂੰ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਇੱਕ ਗਿੱਠ ਇੰਚ ਚੌੜੀ ਪੂਣੀ ਕਰਕੇ ਤੁਸੀਂ ਬੇਸ ਸਜਾ ਲੈਣਾ। ਅੱਜ ਤੁਹਾਨੂੰ ਅਸੀਂ ਸਜਾ ਕੇ ਦਿਖਾਵਾਂਗੇ Gippy grewal ਸਟਾਈਲ ਵਟਾ ਵਾਲੀ ਦਸਤਾਰ। ਇਸ ਲਈ ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਦਸਤਾਰ ਕਿਹੋ ਜਿਹੀ ਲੱਗੀ। ਸਿੱਧੇ ਸਿੱਧੇ ਵਟਾ ਵਾਲੀ ਉਹਨਾਂ ਦੀ ਦਸਤਾਰ ਹੋ ਗਈ। ਇਸ ਲਈ ਪਹਿਲੇ ਲੜ ਤੋਂ ਅਸੀਂ ਦੋ ਤਿੰਨ ਵੱਟ ਹੀ ਬਣਾ ਕੇ ਰੱਖਣੇ ਨੇ। ਸਾਰੇ ਲੜਾਂ ਦੇ ਇਸ ਤਰੀਕੇ ਨਾਲ ਤਿੰਨ ਕੁ ਵੱਟ ਬਣਾ ਕੇ ਤੁਸੀਂ ਸਿੱਧੇ ਸਿੱਧੇ ਲਾਣੇ ਨੇ, ਜਿੱਦਾਂ ਉਹਨਾਂ ਦੀ ਦਸਤਾਰ ਦੇ ਵਿੱਚ ਹੁੰਦੇ ਆ। ਦਸਤਾਰ ਦੋਨਾਂ ਸਾਈਡਾਂ ਤੋਂ ਉਹਨਾਂ ਦੀ ਥੋੜ੍ਹੀ ਜਿਹੀ ਬੈਠੀ ਹੁੰਦੀ ਹੈ, ਇਸ ਲਈ ਨਾਲ ਦੀ ਨਾਲ ਦੋਨਾਂ ਸਾਈਡਾਂ ਤੋਂ ਦਸਤਾਰ ਨੂੰ ਦੱਬਾਂਗੇ। ਦਸਤਾਰ ਦੀ ਜਿਹੜੀ ਸ਼ੇਪ ਆ ਉਹ ਸੈਮੀ ਹੋਣੀ ਚਾਹੀਦੀ ਹੈ। ਪੇਚਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਨ ਤੋਂ ਬਾਅਦ ਚ ਤੁਸੀਂ ਉੱਪਰਲੇ ਪਾਸੇ ਦੂਜੇ ਸ਼ੀਸ਼ੇ ਦੇਖ ਕੇ ਸਾਰੇ ਲੜ ਸਾਫ਼ ਕਰ ਲੈਣੇ ਨੇ। ਕਲਗੀ ਵਾਲੇ ਲੜ ਦੇ ਵਿੱਚ ਵੱਟ ਪਾ ਕੇ ਸਿੱਧਾ ਥੋੜ੍ਹਾ ਜਿਹਾ ਘੱਟ ਚੌੜਾ ਕਰਕੇ ਇਸ ਤਰੀਕੇ ਨਾਲ ਤੁਸੀਂ ਅੰਦਰ ਦੇ ਦੇਣਾ ਹੈ।
ਲੈ ਪੁੱਤ, ਕੱਪੜਿਆਂ ਦਾ ਕੰਮ ਤਾਂ ਨਿਬੜ ਗਿਆ।
ਫਿਰ ਪਿੱਛੋਂ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਚੰਗੀ ਤਰ੍ਹਾਂ ਦੋਨਾਂ ਹਿੱਸਿਆਂ ਤੋਂ ਢੱਕ ਕੇ ਪਿੱਛੋਂ ਲੁੱਪੀ ਨੂੰ ਖੋਲ ਕੇ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਦੇਣਾ ਹੈ।
ਬੇਬੇ ਜੀ, ਮੈਂ ਕੱਪੜੇ ਸੁੱਕਣੇ ਪਾ ਦਾਂ? ਲੈ ਨੂਰ ਪੁੱਤ, ਵਿਆਹ ਤੋਂ ਬਾਅਦ ਸਾਰੀ ਉਮਰ ਕੰਮ ਨਹੀਂ ਕਰਨਾ।
ਪਿਛਲੇ ਬਾਹਠ ਦਿਨ ਤੋਂ ਲਗਾਤਾਰ ਤੁਹਾਨੂੰ ਅਸੀਂ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਰੋਜ਼ ਸਜਾ ਕੇ ਦਿਖਾ ਰਹੇ ਹਾਂ ਤੇ ਨਾਲ ਨਾਲ ਤੁਹਾਨੂੰ ਸਿਖਾ ਵੀ ਰਹੇ ਹਾਂ।
ਅਨਮੋਲ ਦੇ ਵਿਆਹ 'ਚ ਤੂੰ ਤੇ ਨਿਹਾਲ ਦੀ ਜੋੜੀ ਬਹੁਤ ਸੋਹਣੀ ਲੱਗ ਰਹੀ ਸੀ।
ਇਸ ਲਈ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਦਸਤਾਰ ਕਿਹੋ ਜਿਹੀ ਲੱਗੀ। ਤੇ ਅੱਗੇ ਵੀ ਨਵੇਂ-ਨਵੇਂ ਸਟਾਈਲ ਸਿੱਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਕਲਿੱਕ ਕਰ ਲਓ।
ਉਹ ਤੁਸੀਂ ਕੀ ਗਾ ਰਹੇ ਸੀ? ਸਿੰਗਾ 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 ਸਿੰਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।